ਅੱਜ ਆਪਾਂ ਗੱਲਬਾਤ ਕਰਾਂਗੇ ਰਾਜਸਥਾਨ ਦੀ ਧੌਲਪੁਰ ਰਿਆਸਤ ਦੀ। ਧੌਲਪੁਰ ਰਿਆਸਤ ਕਿੱਥੇ ਆ? ਇਹ ਰਾਜਸਥਾਨ ਦੇ ਵਿੱਚ ਆ। ਇਹ ਪੁਰਾਣੀ ਰਿਆਸਤ ਆ। ਤੁਹਾਨੂੰ ਮੈਂ ਖਾਸ ਗੱਲ ਦੱਸ ਦਿਆਂ, ਇੱਥੇ ਤਿੰਨ ਬਾਰਡਰ ਲੱਗਦੇ ਆ, ਰਾਜਸਥਾਨ, ਮੱਧ ਪ੍ਰਦੇਸ਼ ਤੇ ਯੂਪੀ। ਇਹ ਤਿੰਨਾਂ ਬਾਰਡਰਾਂ ਤੇ ਇੱਕ ਰਿਆਸਤ ਆ ਜਿਹਦਾ ਨਾਂ ਧੌਲਪੁਰ ਆ। ਤੇ ਧੌਲਪੁਰ ਦੀ ਅੱਜ ਆਪਾਂ ਖਾਸ ਇਤਿਹਾਸਕ ਥਾਵਾਂ ਦੀ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਹਜੇ ਵੀ ਹੋਂਦ ਹੈਗੀ ਆ। ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਚੋਂ ਖੰਡਰ ਹੋ ਚੁੱਕੀਆਂ, ਪਰ ਇਤਿਹਾਸਕ ਮਹੱਤਤਾ ਵੀ ਬਹੁਤ ਜ਼ਿਆਦਾ ਵਾ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਸ਼ੇਰਗੜ੍ਹ ਕਿਲ੍ਹਾ। ਸ਼ੇਰਗੜ੍ਹ ਕਿਲ੍ਹੇ 'ਚ ਕੀ ਆ ਕਿ ਇਹ ਤੁਹਾਨੂੰ ਮੈਂ ਦੱਸ ਦਿਆਂ ਵੀ ਬਹੁਤ ਪੁਰਾਣਾ ਕਿਲ੍ਹਾ ਵਾ, 11ਵੀਂ ਸਦੀ ਦਾ ਬਣਿਆ ਹੋਇਆ ਕਿਲ੍ਹਾ ਦੱਸਿਆ ਜਾਂਦਾ ਤੇ 500 ਵਿੱਘੇ ਦੇ ਵਿੱਚ ਫੈਲਿਆ ਹੋਇਆ ਕਿਲ੍ਹਾ ਵਾ। ਤੇ ਦੂਜੀ ਗੱਲ ਇਹ ਦੱਸਦੇ ਆਂ ਵੀ ਇੱਥੇ ਦੇ ਉੱਤੇ ਬਹਿਲੋਲ ਲੋਧੀ ਦੇ ਵੀ ਸ਼ਾਸਨ ਰਿਹਾ, ਇਹਦੇ ਉੱਤੇ ਸ਼ੇਰਸ਼ਾਹ ਸੂਰੀ ਦਾ ਵੀ ਸ਼ਾਸਨ ਰਿਹਾ, ਅਕਬਰ ਬਾਦਸ਼ਾਹ ਨੇ ਵੀ ਕਹਿੰਦੇ ਇੱਕ ਰਾਤ ਇੱਥੇ ਕੱਟੀ ਸੀ। ਜਦੋਂ ਧੌਲਪੁਰ ਰਿਆਸਤ ਬਣੀ ਸੀ, ਧੌਲਪੁਰ ਰਿਆਸਤ ਕਦੋਂ ਬਣੀ ਸੀ? 1806 ਈਸਵੀ ਦੇ ਵਿੱਚ ਰਾਜਾ ਕੀਰਤ ਸਿੰਘ ਦਾ ਰਾਜ ਹੁੰਦਾ ਸੀਗਾ ਤੇ ਉਹਨਾਂ ਵੇਲਿਆਂ ਦੇ ਵਿੱਚ ਇਹ ਰਿਆਸਤ ਬਣੀ ਸੀ ਤੇ ਰਾਜਾ ਕੀਰਤ ਸਿੰਘ ਇੱਥੇ ਰਹਿੰਦਾ ਰਿਹਾ, ਪਰ ਸਮਾਂ ਪਾ ਕੇ ਉਹ ਵੀ ਇਸ ਕਿਲ੍ਹੇ ਨੂੰ ਛੱਡ ਕੇ ਚਲੇ ਗਿਆ ਸੀਗਾ। ਇਹ ਹੈਗਾ ਵਾ ਅਸਲ ਦੇ ਵਿੱਚ ਚੰਬਲ ਏਰੀਆ। ਚੰਬਲ ਏਰੀਆ ਦੇ ਵਿੱਚ ਪਾਨ ਸਿੰਘ ਤੋਮਰ, ਫੂਲਨ ਦੇਵੀ, ਨਿਰਭੈ ਸਿੰਘ ਗੁੱਜਰ, ਇਹੋ ਜਿਹੇ ਡਾਕੂਆਂ ਦਾ ਵੀ ਜ਼ਿਕਰ ਮਿਲਦਾ ਵਾ। ਉਹਨਾਂ ਥਾਵਾਂ ਤੇ ਇਹ ਰਹਿੰਦੇ ਰਹੇ ਆ। ਤੇ ਇਸ ਕਿਲ੍ਹੇ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਇਤਿਹਾਸਕ ਘਟਨਾਵਾਂ ਜੁੜੀਆਂ ਹੋਈਆਂ ਨੇ। ਅਗਰ ਇਹਦੀ ਫੁੱਲ ਵੀਡੀਓ ਦੇਖਣਾ ਚਾਹੋ ਤਾਂ ਤੁਸੀਂ Harbhej Sidhu ਚੈਨਲ YouTube ਤੇ ਜਾ ਕੇ ਵੀ ਇਹ ਵੀਡੀਓ ਫੁੱਲ ਦੇਖ ਸਕਦੇ ਹੋ। ਧੌਲਪੁਰ ਨੂੰ ਧਵਲਪੁਰੀ ਵੀ ਕਿਹਾ ਜਾਂਦਾ ਸੀਗਾ। ਰਾਜਾ ਧੌਰਪਾਲ ਨੇ ਵਸਾਇਆ ਸੀਗਾ, ਇਸ ਕਰਕੇ ਇਹਦਾ ਨਾਂ ਪਿਆ। ਦੂਜੇ ਨੰਬਰ ਤੇ ਆਪਾਂ ਦੇਖਾਂਗੇ ਘੰਟਾ ਘਰ। 100 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ, ਲਗਭਗ 125 ਸਾਲ ਹੋ ਗਿਆ ਘੰਟਾ ਘਰ, ਇਤਿਹਾਸਕ ਘੰਟਾ ਘਰ ਆ, ਜਿਹੜਾ ਕਿ ਰਾਜਾ ਨਿਹਾਲ ਸਿੰਘ ਨੇ ਸ਼ੁਰੂ ਕੀਤਾ ਸੀਗਾ। 1880 ਦਾ ਜ਼ਿਕਰ ਮਿਲਦਾ ਵੀ ਉਦੋਂ ਘੰਟਾ ਘਰ ਬਣਾਉਣਾ ਸ਼ੁਰੂ ਕੀਤਾ ਗਿਆ ਸੀ ਤੇ ਰਾਜਾ ਰਾਮ ਸਿੰਘ ਦੇ ਵੇਲੇ 1910 ਦੇ ਵਿੱਚ ਇਹ ਘੰਟਾ ਘਰ ਪੂਰਾ ਹੋਇਆ ਸੀਗਾ। 8 ਮੰਜ਼ਲਾਂ ਇਹਦੀਆਂ, ਇਹ ਪੁਰਾਣੀ ਵਿਰਾਸਤ ਆ, ਉਵੇਂ ਹੀ ਹਜੇ ਸਹੀ ਸਲਾਮਤ ਖੜੀ ਆ, ਪਰ ਇਹਦੇ ਟਾਈਮ ਪੀਸ ਖਰਾਬ ਹੋ ਚੁੱਕੇ। ਇਹਦੀਆਂ ਚਾਰੇ ਦਿਸ਼ਾਵਾਂ ਦੇ ਉੱਤੇ ਵੱਡੇ ਵੱਡੇ ਕਲੌਕ ਲੱਗੇ ਹੁੰਦੇ ਸੀ। ਇਹ ਕਲੌਕ ਕਿੱਥੋਂ ਆਏ ਸੀ? ਇਹ ਇੰਗਲੈਂਡ ਤੋਂ ਆਏ ਸੀਗੇ। ਇੱਕ ਕਲਕੱਤੇ ਦੇ ਵਿੱਚ ਉਹਨਾਂ ਦਾ ਸ਼ੋਰੂਮ ਸੀ, ਉੱਥੋਂ ਲਿਆ ਕੇ ਇਹ ਕਲੌਕ ਫਿੱਟ ਕੀਤੇ ਗਏ ਸੀ। ਇਹਦੀ ਆਵਾਜ਼ ਉਹਨਾਂ ਜ਼ਮਾਨਿਆਂ ਦੇ ਵਿੱਚ ਕਈ ਕਈ ਪਿੰਡਾਂ ਤੱਕ ਜਾਂਦੀ ਹੁੰਦੀ ਸੀ। ਹੁਣ ਕਹੋ ਕਿ ਕਈ ਪਿੰਡਾਂ ਤੱਕ ਆਵਾਜ਼ ਕਿਵੇਂ ਚਲੀ ਜਾਊਗੀ? ਕਿਉਂਕਿ ਉਦੋਂ ਸ਼ੋਰ ਪ੍ਰਦੂਸ਼ਣ ਨਹੀਂ ਸੀ ਹੁੰਦਾ, ਇਸ ਕਰਕੇ ਉਹਦੀ ਆਵਾਜ਼ ਚਲੀ ਜਾਂਦੀ ਸੀ। ਤੇ ਜਿਹੜਾ ਰਾਜਾ ਨਿਹਾਲ ਸਿੰਘ ਸੀ, ਇਹਦੀ ਖਾਸ ਗੱਲ ਦੱਸਦੇ ਹਾਂ, ਇਹਨੂੰ ਹੀਰਿਆਂ ਦਾ ਬਹੁਤ ਸ਼ੌਂਕ ਸੀਗਾ। ਦੁਨੀਆ ਦੇ ਮਹਿੰਗੇ ਤੋਂ ਮਹਿੰਗੇ ਇਹਦੇ ਕੋਲ ਹੀਰੇ ਹੁੰਦੇ ਸੀਗੇ। ਰੂਸ ਦੇ ਯਾਰ ਨੇ ਇਹਨੂੰ ਆਖਿਆ ਸੀਗਾ, ਯਾਰ ਜੱਜੇ ਕੰਨਾ ਰਾਰਾ, ਉੱਥੋਂ ਦੇ ਜੋ ਨੇਤਾ ਹੋਏ ਨੇ ਉਹਨਾਂ ਨੂੰ ਯਾਰ ਕਿਹਾ ਜਾਂਦਾ, ਤਾਂ ਉਹਨੇ ਕਿਹਾ ਸੀ ਵੀ 60 ਲੱਖ ਰੁਪਈਆ ਲੈ ਲੈ ਤੇ ਮੈਨੂੰ ਮੋਤੀ ਦੇ ਦੇ, ਪਰ ਨਿਹਾਲ ਸਿੰਘ ਨੇ ਮੋਤੀ ਦੇਣੋਂ ਇਨਕਾਰ ਕਰਤਾ ਸੀਗਾ। ਉਸ ਤੋਂ ਅੱਗੇ ਚੱਲਾਂਗੇ ਆਪਾਂ ਮਚਕੁੰਡ ਸਾਹਿਬ, ਸ਼ੇਰ ਸ਼ਿਕਾਰ ਸਾਹਿਬ ਮਚਕੁੰਡ। ਇੱਥੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀਗਾ। ਇਹ ਵੀ ਇੱਕ ਇਤਿਹਾਸਕ ਸਥਾਨ ਆ। ਧੌਲਪੁਰ ਤੋਂ 3 ਕਿਲੋਮੀਟਰ ਦੀ ਦੂਰੀ ਦੇ ਉੱਤੇ ਮਚਕੁੰਡ ਦੇ ਨਾਲ ਬਣਿਆ ਹੋਇਆ ਗੁਰਦੁਆਰਾ ਸਾਹਿਬ ਆ, ਸ਼ੇਰ ਸ਼ਿਕਾਰ ਸਾਹਿਬ।
ਇੱਥੇ ਜਹਾਂਗੀਰ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਨਾਲ ਸੀ। ਜੰਗਲ ਦੇ ਵਿੱਚ ਸ਼ਿਕਾਰ ਦੇ ਲਈ ਚਲੇ ਗਏ, ਘੋੜਿਆਂ ਦੇ ਉੱਤੇ ਸਵਾਰ ਸੀ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਵੀ ਤੇ ਜਹਾਂਗੀਰ ਵੀ। ਇੱਕਦਮ ਕਹਿੰਦੇ ਸ਼ੇਰ ਨੇ ਹਮਲਾ ਕੀਤਾ ਤਾਂ ਸਿਪਾਹੀਆਂ ਨੇ ਗੋਲੀਆਂ ਚਲਾਈਆਂ, ਪਰ ਕੋਈ ਅਸਰ ਨਾ ਹੋਇਆ। ਦੱਸਿਆ ਜਾਂਦਾ ਵੀ ਸ਼ੇਰ ਇੱਕਦਮ ਜਹਾਂਗੀਰ ਵੱਲ ਝਪਟਿਆ, ਪਰ ਐਨ ਮੌਕੇ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਸ਼ੇਰ ਤੇ ਜਹਾਂਗੀਰ ਦੇ ਵਿਚਕਾਰ ਆ ਗਏ ਤੇ ਢਾਲ ਦੇ ਨਾਲ ਸ਼ੇਰ ਨੂੰ ਰੋਕ ਕੇ ਉੱਥੇ ਆਪਣੀ ਤਲਵਾਰ ਦੇ ਨਾਲ ਵਾਰ ਕੀਤਾ ਤੇ ਸ਼ੇਰ ਦਾ ਸ਼ਿਕਾਰ ਕੀਤਾ ਸੀ। ਇਸ ਕਰਕੇ ਇਸ ਸਥਾਨ ਦਾ ਨਾਂ ਸ਼ੇਰ ਸ਼ਿਕਾਰ ਸਾਹਿਬ ਕਿਹਾ ਜਾਂਦਾ ਵਾ। ਇਹ ਤਕਰੀਬਨ ਗੱਲ ਹੈਗੀ ਆ 1612 ਦੀ। ਤਾਂ ਇਸ ਤੋਂ ਬਾਅਦ ਫਿਰ ਗੁਰੂ ਹਰਗੋਬਿੰਦ ਸਾਹਿਬ ਫਿਰ ਅੱਗੇ ਗਵਾਲੀਅਰ ਵੱਲ ਚਲੇ ਗਏ ਸੀ, ਕਿਉਂਕਿ ਗਵਾਲੀਅਰ ਵੀ ਇੱਥੋਂ ਨੇੜੇ ਹੀ ਆ। ਅਗਲੇ ਪਾਸੇ ਆਪਾਂ ਗੱਲਬਾਤ ਕਰੀਏ, ਖਾਸ ਸਥਾਨ ਆ ਸ਼ਾਹੀ ਬੌਲੀ। ਸ਼ਾਹੀ ਬਾਵੜੀ ਵੀ ਕਹਿੰਦੇ ਆ, ਸਟੈਪ ਵੈਲ ਵੀ ਕਹਿੰਦੇ ਆ। ਬੌਲੀ ਹੁੰਦੀ ਹੈ ਇੱਕ ਖੂਹ ਹੁੰਦਾ, ਉਹਦੇ ਤੱਕ ਪੌੜੀਆਂ ਉਤਰਦੀਆਂ ਜਾਂਦੀਆਂ। ਪੰਜ ਮੰਜ਼ਲਾਂ ਦੱਸੀਆਂ ਜਾਂਦੀਆਂ ਤੇ ਪੰਜਾਂ ਚੋਂ ਤਿੰਨ ਪਾਣੀ 'ਚ ਡੁੱਬੀਆਂ ਹੋਈਆਂ ਤੇ ਦੋ ਬਾਹਰ ਨੇ। ਹਜੇ ਵੀ ਇਹਦੇ ਵਿੱਚ ਪਾਣੀ ਹੈਗਾ। ਸਾਰੇ ਧੌਲਪੁਰ ਨੂੰ ਇੱਥੋਂ ਪਾਣੀ ਸਪਲਾਈ ਹੁੰਦਾ ਸੀਗਾ। ਇਹਨੂੰ ਪਤਾਲ ਤੋੜ ਬਾਵੜੀ ਕਹਿੰਦੇ ਆ। ਕਹਿੰਦੇ ਵੀ ਇਹਦਾ ਪੱਤਣ ਨਹੀਂ ਲੱਭਿਆ, ਇੰਨੀ ਦੂਰ ਡੂੰਘੀ ਆ ਇਹ। ਖਾਸ ਤੌਰ ਤੇ ਇੱਕ ਵਾਰੀ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਦੱਸਿਆ ਜਾਂਦਾ ਵੀ ਪਾਣੀ ਮੁੱਕਿਆ ਨਹੀਂ ਸੀਗਾ। ਤੇ ਇਹ ਵੀ ਪੁਰਾਣੀ ਤੇ ਕਹਿ ਸਕਦੇ ਹਾਂ ਕਿ 1880 ਦੇ ਨੇੜੇ ਤੇੜੇ ਦੀ ਇਹ ਬਣੀ ਹੋਈ ਦੱਸੀ ਜਾਂਦੀ ਆ। ਕਈਆਂ ਸਾਲਾਂ 'ਚ ਬਣ ਕੇ ਤਿਆਰ ਹੋਈ ਸੀ। 19ਵੀਂ ਸਦੀ ਦੀ ਮੰਨ ਸਕਦੇ ਹਾਂ ਬਣੀ ਹੋਈ ਸ਼ਾਨਦਾਰ ਬੌਲੀ ਆ। ਇਹਦੇ ਦੋਨੇ ਪਾਸੇ ਬਰਾਂਡੇ ਬਣੇ ਹੋਏ ਆ, ਗੋਲ ਆਕਾਰ ਦਾ ਖੂਹ ਆ, ਪੌੜੀਆਂ ਮਤਲਬ ਲਾਲ ਪੱਥਰ ਦੀ ਬਣੀ ਹੋਈ ਆ। ਤੇ ਧੌਲਪੁਰ ਦੀ ਇੱਕ ਖਾਸ ਚੀਜ਼ ਵੀ ਹੈ ਕਿ ਇੱਥੇ ਬਹੁਤ ਕੀਮਤੀ ਪੱਥਰ ਮਿਲਦਾ। ਕਿਸੇ ਨੂੰ ਸੰਗਮਰਮਰ ਦਾ ਵਰਦਾਨ ਆ, ਕਿਸੇ ਨੂੰ ਰੇਤਿਆਂ ਦਾ, ਕਿਸੇ ਨੂੰ ਉੱਥੋਂ ਦੀ ਉਪਜਾਊ ਮਿੱਟੀ ਦਾ, ਪਰ ਧੌਲਪੁਰ ਨੂੰ ਵਰਦਾਨ ਹੈਗਾ ਵਾ ਲਾਲ ਪੱਥਰ ਦਾ। ਇੱਥੋਂ ਦੇ ਲਾਲ ਪੱਥਰ ਦੇ ਨਾਲ ਹੀ ਦਿੱਲੀ ਦਾ ਲਾਲ ਕਿਲ੍ਹਾ, ਆਗਰੇ ਦਾ ਲਾਲ ਕਿਲ੍ਹਾ ਤੇ ਦਿੱਲੀ ਦੇ ਵਿੱਚ ਪਾਰਲੀਮੈਂਟ ਵੀ ਇੱਥੋਂ ਦੇ ਲਾਲ ਪੱਥਰ ਦੇ ਨਾਲ ਹੀ ਬਣੀ ਸੀ। ਧੌਲਪੁਰ ਦੀਆਂ ਜਿੰਨੀਆਂ ਵੀ ਇਮਾਰਤਾਂ ਸਾਰੀਆਂ ਲਾਲ ਪੱਥਰ ਦੇ ਨਾਲ ਹੀ ਬਣੀਆਂ ਹੋਈਆਂ ਨੇ। ਇਸ ਤੋਂ ਅੱਗੇ ਆਪਾਂ ਹੋਰ ਦੇਖਾਂਗੇ ਗਜਰਾ ਦਾ ਮਕਬਰਾ। ਗਜਰਾ ਰਾਜਾ ਭਗਵੰਤ ਸਿੰਘ ਦੀ ਕਹਿ ਸਕਦੇ ਹਾਂ ਕਿ ਪ੍ਰੇਮਿਕਾ ਹੁੰਦੀ ਸੀ। ਉਹਦੇ ਲਈ ਇਹਨੇ ਤਾਜ ਮਹਿਲ ਦੇ ਨਮੂਨੇ ਦੇ ਉੱਤੇ ਇੱਕ ਮਹਿਲ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਮਕਬਰਾ ਬਣਾਉਣ ਦੀ, ਮਹਿਲ ਨਾ ਕਹੀਏ, ਮਕਬਰਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਇਹ ਮਕਬਰਾ ਉਹਨੇ ਜਿਉਂਦੇ ਜੀ ਸ਼ੁਰੂ ਕੀਤਾ ਸੀਗਾ ਤੇ ਉਹਦੇ ਇੱਕ ਦੱਸਿਆ ਜਾਂਦਾ ਵੀ ਇਹਨੂੰ ਅਧੂਰਾ ਹੀ ਫਿਰ ਰਹਿ ਗਿਆ ਸੀ, ਕਿਉਂਕਿ ਖਤਮ ਹੋ ਗਏ ਸੀ, ਕਿਉਂਕਿ ਤਾਜ ਮਹਿਲ ਦੇ ਲਈ ਤਾਂ ਬਹੁਤ ਵੱਡੀ ਰਕਮ ਲੱਗੀ ਸੀ। ਇਹ ਇੱਕ ਸਕੂਲ ਦੇ ਵਿੱਚ ਬਣੀ ਹੋਈ ਇਮਾਰਤ ਹੈਗੀ ਆ, ਤਾਜ ਮਹਿਲ ਦੇ ਨਮੂਨੇ ਤੇ ਸ਼ੁਰੂ ਕੀਤੀ ਗਈ ਸੀ। ਚਾਰੇ ਪਾਸੇ ਦੇ ਬੁਰਜ ਵੀ ਬਣੇ ਹੈਗੇ ਆ। ਅੰਦਰ ਦੱਸਿਆ ਜਾਂਦਾ ਸੀ ਕਬਰ ਹੁੰਦੀ ਸੀ। ਕਬਰ ਵੀ ਮੇਰੇ ਖਿਆਲ ਚ ਹੁਣ ਪੱਟ ਪੁੱਟ ਦਿੱਤੀ ਗਈ ਆ, ਗਜਰਾ ਦੀ ਕਬਰ ਹੁੰਦੀ ਸੀ। ਤਾਂ ਇਹ ਉਸ ਸਮੇਂ ਦੀ ਮਤਲਬ ਇੱਕ ਸ਼ਾਨਦਾਰ ਨਮੂਨਾ ਸੀ ਉਹਨਾਂ ਉਸ ਸਮੇਂ ਦਾ। ਇਸ ਤੋਂ ਅੱਗੇ ਆਪਾਂ ਗੱਲਬਾਤ ਕਰਾਂਗੇ ਤਲਾਬ ਏ ਸ਼ਾਹੀ। ਤਲਾਬ ਏ ਸ਼ਾਹੀ ਇੱਕ ਸ਼ਾਹੀ ਤਲਾਅ ਹੁੰਦਾ ਸੀ।
ਜਿੱਥੇ ਰਾਜਾ ਉਦੇ ਭਾਨ ਸਿੰਘ ਸ਼ਿਕਾਰ ਕਰਿਆ ਕਰਦਾ ਸੀਗਾ ਤੇ ਵਿਦੇਸ਼ੀ ਮਹਿਮਾਨ ਇੱਥੇ ਆਉਂਦੇ ਸੀ ਤੇ ਮੋਟਰ ਬੋਟ ਦੇ ਉੱਤੇ ਉਦੇ ਭਾਨ ਸਿੰਘ ਸਵਾਰ ਹੁੰਦਾ ਸੀ। ਸਭ ਤੋਂ ਪਹਿਲਾਂ ਚੋਗਾ ਵਗੈਰਾ ਪਾਇਆ ਜਾਂਦਾ ਸੀ। ਜਦੋਂ ਕੋਈ ਵਿਦੇਸ਼ੀ ਮਹਿਮਾਨ ਆਉਂਦੇ ਸੀ, ਉਦੋਂ ਮੋਟਰ ਬੋਟ ਤੇ ਸਵਾਰ ਹੋ ਕੇ ਉਹਨਾਂ ਜਾਨਵਰਾਂ ਦਾ, ਪੰਛੀਆਂ ਦਾ ਸ਼ਿਕਾਰ ਕੀਤਾ ਜਾਂਦਾ ਸੀ। ਇਹ ਨੇੜੇ ਤੇੜੇ ਸੰਘਣੇ ਜੰਗਲਾਂ 'ਚ ਘਿਰਿਆ ਹੋਇਆ ਸਥਾਨ ਸੀਗਾ। ਅੱਜ ਵੀ ਤੁਹਾਨੂੰ ਉੱਥੇ ਖਾਸ ਤੌਰ ਤੇ ਇਮਾਰਤਾਂ ਬਣੀਆਂ ਹੋਈਆਂ ਨਜ਼ਰ ਆ ਜਾਣਗੀਆਂ। ਇਹ ਵੀਡੀਓ ਸਾਰੀਆਂ ਜਿਹੜੀਆਂ ਮੈਂ ਜ਼ਿਕਰ ਕਰ ਰਿਹਾ ਨਾ, ਆਪਣੇ ਚੈਨਲ ਤੇ ਪਈਆਂ, ਕੱਲੇ ਕੱਲੇ ਦਾ ਨਾਮ ਭਰ ਕੇ ਤੁਸੀਂ ਲੱਭ ਕੇ ਇਹ ਵੀਡੀਓ ਵੀ ਦੇਖ ਸਕਦੇ ਹੋ। ਇਹ ਤੁਹਾਨੂੰ ਮੈਂ ਦੱਸ ਦਿਆਂ, ਪਾਣੀ ਦਾ ਇੱਕ ਵੱਡਾ ਸਰੋਤ ਸੀ ਤੇ ਪੰਛੀਆਂ ਨੂੰ ਬਚਾਉਣ ਦੇ ਲਈ ਇੱਕ ਪਾਸੇ ਸ਼ਿਕਾਰ ਵੀ ਕਰਦਾ ਸੀ, ਉੱਥੇ ਚਿੜੀਆਂ ਪਰਿੰਦਿਆਂ ਦੀ ਰੱਖਿਆ ਲਈ ਰਾਜਾ ਉਦੇ ਭਾਨ ਸਿੰਘ ਨੇ ਬਹੁਤ ਸਾਰੇ ਰੁੱਖ ਵੀ ਲਾਏ ਹੋਏ ਸੀਗੇ। ਇਸ ਦੇ ਨਾਲ ਹੀ ਇੱਕ ਹੈਗਾ ਵਣ ਵਿਹਾਰ ਕੋਠੀ। ਵਣ ਵਿਹਾਰ ਕੋਠੀ 'ਚ ਕੀ ਆ? ਇਹ ਸੀ ਇੱਕ ਤਕਰੀਬਨ ਲੰਮੇ ਰਕਬੇ 'ਚ ਫੈਲਿਆ ਹੋਇਆ ਸਥਾਨ ਆ। ਇਹਦੇ ਵਿੱਚ ਸ਼ੇਰ, ਭਾਲੂ, ਚੀਤੇ ਵਗੈਰਾ ਆਮ ਹੀ ਹੁੰਦੇ ਸੀ, ਚੀਤਲ ਵਗੈਰਾ, ਹਿਰਨ ਵਗੈਰਾ। ਹੁਣ ਵੀ ਹਿਰਨ ਵਗੈਰਾ ਉੱਥੇ ਪਾਏ ਜਾਂਦੇ ਆ, ਕਈ ਤਰ੍ਹਾਂ ਦੇ ਭਾਲੂ ਵਗੈਰਾ ਪਾਏ ਜਾਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਜੰਗਲਾਤ ਦੇ ਅਧੀਨ ਆ ਗਿਆ। ਇਹ ਉਦੇ ਭਾਨ ਸਿੰਘ ਨੇ ਰੱਖਿਆ ਸੀ ਸ਼ਿਕਾਰਗਾਹ ਦੇ ਤੌਰ ਤੇ। ਇਹ ਇੱਕ ਇਮਾਰਤ ਸੀ ਬਣੀ ਹੋਈ 19ਵੀਂ ਸਦੀ ਦੀ। ਇੱਥੇ ਰਹਿ ਕੇ ਉਦੇ ਭਾਨ ਸਿੰਘ ਆਪਦੇ ਪਰਿਵਾਰ ਦੇ ਨਾਲ ਆਉਂਦਾ ਸੀ ਤਾਂ ਜੰਗਲਾਂ ਦੇ ਵਿੱਚ ਨੇੜੇ ਤੇੜੇ ਆ ਕੇ ਉਹਨਾਂ ਜ਼ਮਾਨਿਆਂ ਦੇ ਵਿੱਚ ਉਹ ਸ਼ਿਕਾਰ ਕਰਿਆ ਕਰਦਾ ਸੀ, ਕਿਉਂਕਿ ਰਾਜਿਆਂ ਨੂੰ ਸ਼ਿਕਾਰ ਦਾ ਬਹੁਤ ਜ਼ਿਆਦਾ ਸ਼ੌਂਕ ਹੋਇਆ ਕਰਦਾ ਸੀ। ਇਸੇ ਕਰਕੇ ਉਹਨੇ ਇਹ ਸ਼ਿਕਾਰਗਾਹ ਬਣਾਈ ਸੀ। ਇਹਨੂੰ ਵਣ ਵਿਹਾਰ ਕੋਠੀ ਦੇ ਤੌਰ ਤੇ ਜਾਣਿਆ ਜਾਂਦਾ। ਅੱਗੇ ਆਪਾਂ ਆਖਰ ਤੇ, ਸਭ ਤੋਂ ਆਖਰ ਤੇ ਦੇਖਾਂਗੇ ਦੇਵਹੰਸ ਕਿਲਾ। ਇਹ ਤਕਰੀਬਨ ਧੌਲਪੁਰ ਤੋਂ 30 ਕਿਲੋਮੀਟਰ ਦੀ ਦੂਰੀ ਦੇ ਉੱਤੇ ਬਣਿਆ ਹੋਇਆ ਕਿਲਾ ਵਾ। ਇੱਕ ਕਹਿ ਸਕਦੇ ਕਿ ਪਿੰਡ ਤੋਂ ਹੁੰਦਾ ਹੋਇਆ ਬਹੁਤ ਸੰਘਣੇ ਜੰਗਲਾਂ ਦੇ ਵਿੱਚ ਬਣਿਆ ਹੋਇਆ ਵਾ। ਇੱਥੇ ਖਤਰਨਾਕ ਜਾਨਵਰਾਂ ਦੇ ਹੋਣ ਦੀ ਸੰਭਾਵਨਾ ਹਮੇਸ਼ਾ ਬਣੀ ਰਹਿੰਦੀ ਆ। ਇਹਨੂੰ ਦੇਵਹੰਸ ਦਾ ਕਿਲਾ ਕਹਿੰਦੇ ਆ। ਦੇਵਹੰਸ ਇੱਕ ਗਾਇਕ ਹੁੰਦਾ ਸੀਗਾ, ਮੇਲੇ ਦੇ ਵਿੱਚ ਗਾ ਰਿਹਾ ਸੀ ਤੇ ਲੋਕ ਉਹਦੇ ਵੱਲ ਹੀ ਦੇਖ ਰਹੇ ਸੀ, ਪਰ ਕਿਸੇ ਨੇ ਰਾਜੇ ਵੱਲ ਨਾ ਤੱਕਿਆ। ਤਾਂ ਰਾਜੇ ਨੇ ਸੋਚਿਆ ਵੀ ਇੰਨਾ ਪ੍ਰਭਾਵਸ਼ਾਲੀ ਬੰਦਾ ਮੇਰੇ ਦਰਬਾਰ 'ਚ ਹੋਣਾ ਚਾਹੀਦਾ। ਇਸੇ ਤਹਿਤ ਫਿਰ ਦੱਸਿਆ ਜਾਂਦਾ ਵੀ ਉਸ ਦੇਵਹੰਸ ਨੂੰ ਫਿਰ ਇਹਨੂੰ ਪਨਾਹ ਦਿੱਤੀ ਗਈ, ਜੰਗੀਰ ਦਿੱਤੀ ਗਈ, ਉੱਥੇ ਫਿਰ ਇਹ ਕਿਲਾ ਬਣਾਇਆ ਗਿਆ। ਤੇ ਦੱਸਿਆ ਇਹ ਵੀ ਜਾਂਦਾ ਵੀ ਅੰਗਰੇਜ਼ਾਂ ਵੇਲੇ ਬਗਾਵਤ ਹੋ ਗਈ ਸੀ ਤਾਂ ਅੰਗਰੇਜ਼ਾਂ ਦੇ ਵਿਰੁੱਧ ਚੱਲਿਆ ਸੀ ਦੇਵਹੰਸ, ਤਾਂ ਆਖਰ ਦੇ ਵਿੱਚ ਇਹਨੂੰ ਬਨਾਰਸ ਦੀ ਜੇਲ੍ਹ ਦੇ ਵਿੱਚ ਵੀ ਰੱਖਿਆ ਗਿਆ ਤੇ ਫਾਂਸੀ ਵਗੈਰਾ ਵੀ ਇਹਨੂੰ ਦਿੱਤੀ ਗਈ ਸੀ। ਇਹ ਕਿਲੇ ਦੀ ਵੀ ਇੱਕ ਵਿਸ਼ਾਲ ਵੀਡੀਓ ਆਪਣੇ ਚੈਨਲ Harbhej Sidhu ਤੇ ਪਈ ਆ, ਤੁਸੀਂ ਵੇਖ ਸਕਦੇ ਹੋ। ਅੱਜ ਆਪਾਂ ਖਾਸ ਤੌਰ ਤੇ ਗੱਲਬਾਤ ਕੀਤੀ ਧੌਲਪੁਰ ਰਿਆਸਤ ਦੀ, ਜਿਹੜੀ ਕਿ ਰਾਜਸਥਾਨ ਦੇ ਵਿੱਚ ਆ, ਚੰਬਲ ਦਾ ਏਰੀਆ, ਚੰਬਲ ਦੇ ਡਾਕੂਆਂ ਦਾ ਏਰੀਆ, ਡਾਕੂ ਨਾ ਕਹੀਏ ਬਾਗੀਆਂ ਦਾ ਏਰੀਆ। ਉਸ ਏਰੀਏ ਦੇ ਵਿੱਚ ਕਿਲੇ ਬਣੇ ਹੋਏ ਨੇ, ਸ਼ਾਹੀ ਇਮਾਰਤਾਂ ਬਣੀਆਂ ਹੋਈਆਂ ਨੇ। ਇਸ ਤੋਂ ਇਲਾਵਾ ਸ਼ਾਹੀ ਮਹਿਲ ਵੀ ਹੈਗੇ ਨੇ ਜਿੱਥੇ ਪਰਿਵਾਰ ਦਾ ਨਿਵਾਸ ਆ ਤੇ ਕੁਝ ਹੋਟਲ ਬਣ ਚੁੱਕੇ ਆ। ਇਹ ਵੀਰਾਨ ਪਈਆਂ ਹੋਈਆਂ ਥਾਵਾਂ ਨੇ ਇਤਿਹਾਸਕ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।